ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਾਰੇ ਕੰਮ ਕਰਕੇ ਮੁੜ ਕੇ ਬਣਾਉਣੀ।
ਹਾਂਜੀ ਮਨਦੀਪ ਭਾਜੀ, ਇਹ ਸਾਡੇ ਪਿੰਡ ਦੇ ਹੋਣਹਾਰ ਮਾਸਟਰ ਜੀ
ਨਹੀਂ, ਹੁਣ ਕਰਨੇ
ਲਾ ਬੰਦੇ ਨਾਲ।
ਮਨਦੀਪ ਸਿੰਘ।
ਹੁਣ ਵਿਹਲੇ ਹੀ ਆ।
ਅੱਜ ਬੜੇ ਦਿਨਾਂ ਬਾਅਦ ਟਾਈਮ ਕੱਢਿਆ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਇਦਾਂ ਥੋੜਾ ਬਿਜੀ ਸ਼ਡਿਊਲ ਚੱਲਣ ਡਿਆ ਸੀ ਭਾਜੀ।
ਠੀਕ ਆ, ਕਿਵੇਂ ਆਉਣਾ ਹੋਇਆ ਫਿਰ ਅੱਜ?
ਤੁਹਾਡੇ ਕੋਲ ਮੈਡੀਸਿਨ ਲੈਣ ਵਾਸਤੇ ਆਉਣਾ।
ਬੜੇ ਦਿਨਾਂ ਬਾਅਦ ਆਏ, ਵੈਸੇ ਟਾਈਮ ਨਹੀਂ ਲੱਗਦਾ, ਸਾਰਾ ਦਿਨ ਬਿਜ਼ੀ ਰਹਿੰਦੇ। ਕਿਸ ਟਾਈਮ ਤੇ ਟਾਈਮ ਕੱਢ ਲਿਆ ਕਰੋ।
ਭਾਜੀ, ਤੁਹਾਡੇ ਕੋਲ ਜਦੋਂ ਟਾਈਮ ਲੱਗਦਾ ਤੁਹਾਡੇ ਦਰਸ਼ਨ ਕਰਨ ਜ਼ਰੂਰ ਆਈਦਾ ਉਦੋਂ ਹੀ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਆ ਸਾਡੇ ਵੀਰ, ਸਾਡੇ ਗਵਾਂਢੀ ਹਰਦੇਵ ਸਿੰਘ। ਇਹ ਆ ਡਰਾਈਵਰ ਸਾਹਿਬ। ਹੋਰ ਡਰਾਈਵਰ ਸਾਹਿਬ, ਕਿੱਦਾਂ ਚੱਲਦੀ ਡਰਾਈਵਰੀ ਤੁਹਾਡੀ?
ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਆ ਸਾਡੇ ਫੌਜੀ ਸਾਹਿਬ।
ਹਾਂਜੀ, ਹੈਲੋ ਗਾਇਸ, ਅੱਜ ਅਸੀਂ ਪਹੁੰਚ ਚੁੱਕੇ ਆ
ਕੀ ਹਾਲ?
ਤੁਹਾਨੂੰ ਮੈਂ ਸਿਸਟਮ ਹੋਰ ਦੱਸਦਾ।
ਆਪਣੇ ਡਾਕਟਰ ਸਾਹਿਬ ਡਾਕਟਰ ਬਲਕਾਰ ਸਿੰਘ ਜੀ ਦੇ ਕੋਲ, ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਡਾਕਟਰ
ਤੁਸੀਂ ਜਿੱਥੇ ਜਾਂਦੇ ਹੁੰਦੇ ਨਾ ਰੋਜ਼ ਤੁਸੀਂ ਸਭ ਤੋਂ ਵੱਧ ਤੁਸੀਂ ਕਿੱਥੇ ਬਣਾ ਸਕਦੇ ਜੇ? ਤੁਹਾਡਾ ਚੈਨਲ ਸਭ ਤੋਂ ਵੱਧ ਪੈਸੇ ਕਮਾ ਸਕਦਾ ਜੀ।
ਸਾਨੂੰ ਔਰਤਾਂ ਵੀ ਜ਼ਿਆਦਾ ਕਮਾਉਂਦੀ ਆ।
ਸਾਹਿਬ ਦੇ ਕੋਲ ਆਓ ਤੇ ਵਧੀਆ ਤੋਂ ਵਧੀਆ
ਦੂਜਾ ਵਾ ਨਾ ਸਾਲਾ।
ਹਾਂ ਹਾਂ,
ਦਵਾਈਆਂ ਲੈ ਕੇ ਜਾਓ।
ਨਹੀਂ, ਜਿਹਨੂੰ ਲੋੜ ਆਪੇ ਆ ਜਾਣਾ।
ਮੈਂ ਤੁਸੀਂ ਤੁਹਾਡੇ ਕੋਲ ਕੰਟੈਂਟ ਵਾ ਨਾ, ਕਿਸੇ ਕੋਲ ਹੈਗਾ ਹੀ ਨਹੀਂ ਆ।
ਹੋਰ ਗੱਲਬਾਤ ਸੁਣਾ, ਕਿੱਦਾਂ?
ਹੋਰ
ਬੜੇ ਦਿਨਾਂ ਬਾਅਦ ਆਇਆ। ਇਹ ਆਰਮੀ ਦਾ ਜੀ, ਕਾਫੀ ਟਾਈਮ ਬਾਅਦ ਹੀ ਛੁੱਟੀ ਆਏ ਆ।
ਤਾਂ ਕਿੱਦਾਂ ਅੱਜ ਸਵੇਰੇ ਸਵੇਰੇ
ਕਿੱਥੇ ਡਿਊਟੀ, ਕਿੱਥੇ?
ਡਿਊਟੀ ਸਾਰੇ ਸਾਡੀ ਇੱਥੇ ਹੈ ਹਰਚੋਵਾਲ, ਹਰਚੋਵਾਲ।
ਤਿਆਰ, ਅੱਜ ਸਵੇਰੇ ਟਾਈਮ ਜੀ, ਅੱਜ ਅਸੀਂ ਚੱਲੇ ਜੀ ਪਠਾਨਕੋਟ ਨੂੰ। ਰਾਹ 'ਚ ਦੋ ਇੱਕ ਸਿੰਘ ਲੈ ਲਈ, ਉੱਥੇ ਇੱਥੇ ਪਹੁੰਚੇ, ਇੱਥੇ ਲਗਾਏ ਆਪਾਂ ਪਠਾਨਕੋਟ ਆਇਆ, ਇੱਥੇ ਸਾਈ ਮਿਲੀ
ਨਹੀਂ ਨਹੀਂ, ਸੱਚੀ ਦੱਸ ਕਿੱਥੇ?
ਸੱਚੀ ਸਰ, ਜਲੰਧਰ ਆ, ਕੈਂਟ 'ਚ।
ਤੁਹਾਨੂੰ। ਠੀਕ ਹੈ, ਇਦਾਂ ਦਾ ਪ੍ਰੋਗਰਾਮ
ਜਲੰਧਰ ਕੈਂਟ 'ਚ ਆ।
ਹਾਂਜੀ ਹਾਂਜੀ
ਜੇ ਉਹ ਆਹ ਚੀਜ਼ ਖਾਧੀ ਇਦਾਂ, ਫਿਰ ਇੱਕ ਟਾਈਮ ਘਰ ਆਏ ਜੇ ਫਲਾਣਾ ਚੀਜ਼।
ਤੇ ਕਿੱਦਾਂ ਫਿਰ ਲਿਆਂਦੀ ਕਿ ਜਾਂ ਮਤਲਬ ਨਹੀਂ?
ਅੱਜ ਚੱਲੇ ਚੰਡੀਗੜ੍ਹ ਨੂੰ ਜੀ।
ਲਿਆਂਦੀ ਹੈ ਸਰ, ਸਾਰਾ ਕੁਝ ਲਿਆਂਦਾ ਵਾ, ਤੁਸੀਂ ਹੁਕਮ ਕਰੋ ਕੀ ਚ- ਕੀ ਚਾਹੀਦਾ ਤੁਹਾਨੂੰ, ਕੀ ਖਾਣਾ ਪੀਣਾ, ਤੁਸੀਂ ਹੁਕਮ
ਰੋਜ਼ ਦੀ ਤੁਹਾਡੀ ਤੇ ਤੁਹਾਡੀ ਰੋਜ਼ ਵੀਡੀਓ ਪੈਂਦੀ ਆ।
ਨਹੀਂ ਨਹੀਂ, ਵੈਸੇ ਕਹਿਣਾ ਤੂੰ ਬੜਾ ਸ਼ੌਕੀਨ ਹੈ ਨਾ, ਮੈਂ ਤਾਂ ਖਾਣਾ ਪੀਣਾ ਨਹੀਂ ਕਿਤੇ।
ਕਰੋ।
ਵਧੀਆ ਬਣਦੀ ਆ।
ਨਹੀਂ ਸਰ, ਮੈਂ ਵੀ ਐਕਚੁਅਲੀ ਹੁਣ ਛੱਡਿਆ ਵਾ ਥੋੜਾ ਜਿਹਾ, ਥੋੜਾ ਮੈਂ ਵੀ ਥੋੜਾ ਲੀਵਰ ਜਿਹਾ ਨਾ ਫੈਟੀ ਹੋ ਗਿਆ ਸੀਗਾ, ਤੇ ਉਹਦੇ ਕਾਰਨ ਮੈਂ ਛੱਡਿਆ ਥੋੜਾ।
ਅੱਛਾ, ਠੀਕ ਠੀਕ ਹੈ, ਠੀਕ ਹੈ।
ਤੇ ਬਾਕੀ ਚਲੋ ਜੇ ਤੁਸੀਂ ਕਹੋਗੇ ਤੇ ਅਸੀਂ ਚਲਾਵਾਂਗੇ ਕੰਮ।
ਤੇ ਕਿੰਨਾ ਕਿੰਨਾ ਟਾਈਮ ਸਰਵਿਸ ਕਿੰਨੀ ਹੋ ਗਈ ਹੈ?
ਸਰਵਿਸ ਹੋ ਗਈ ਹੈ ਮੇਰੀ ਪੰਜ ਸਾਲ ਹੋ ਗਈ,
ਤੇ ਉਹ
ਪੰਜ ਸਾਲ ਹੋ ਗਈ।
ਪੰਜ ਸਾਲ ਹੋ ਗਈ।
ਤਲਵਾੜੀ ਜਿਹਾ ਪਾਇਆ ਨੀ?
ਤੇ ਕਿੱਦਾਂ ਲੱਗ ਰਿਹਾ ਫੌਜ ਚੋਂ ਕਿੱਦਾਂ ਲੱਗ?
ਮੈਨੂੰ ਤਾਂ ਤਲਵਾੜੀ ਜਿਹਾ ਤੁਹਾਡਾ ਪਾਇਆ ਹੀ ਨਹੀਂ ਲੱਗਦਾ ਆਪਾਂ।
ਫੌਜ 'ਚ ਹੋ ਕੇ ਬਹੁਤ ਵਧੀਆ ਜੀ, ਆਪਣਾ ਮਤਲਬ ਬਿਜੀ ਰਹੀਦਾ ਥੋੜਾ ਤੇ
ਪਾਇਆ ਸੀ ਤੌਲੀਆ ਵਾਲਾ। ਹਾਂ, ਤੇ
ਨਹੀਂ ਨਹੀਂ,
ਉੱਥੇ
ਆਹ ਵੇ ਮੇਰੇ ਹੁੰਦਾ
ਬਿਜ਼ੀ ਨਹੀਂ, ਕਹਿਣ ਦਾ ਮਤਲਬ ਕਿ ਇੱਕ ਦੇਸ਼ ਦੀ ਰੱਖਿਆ ਕਰਨ ਦੇ ਤੁਸੀਂ ਇਸ ਟਾਈਮ।
ਦੇਸ਼ ਦੀ ਰੱਖਿਆ ਕਰਨ ਦੇ ਆ, ਮਤਲਬ ਆਪਣੇ ਪਰਿਵਾਰ ਵਾ ਇੱਕ ਸਾਰਾ ਸਾਡਾ, ਜਿਹੜਾ ਇੰਡੀਆ ਦੇ ਲੋਕ ਵਾ, ਉਹ ਸਾਰਾ ਹੀ ਪਰਿਵਾਰ ਵਾ ਸਾਡਾ, ਆਪਣਾ ਪਰਿਵਾਰ ਤੇ ਹੈ ਹੀ ਹੈ ਸਾਰੇ, ਮਤਲਬ ਦੇਸ਼ ਦੀ ਸੇਵਾ ਕਰਨ ਦੇ ਅਸੀਂ ਕਿ ਜਿੱਦਾਂ ਤੁਸੀਂ ਕਰਨ ਦੇ ਹੋ ਉੱਥੇ ਆਪਣੇ ਪਿੰਡ ਦੀ ਸੇਵਾ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ ਜੀ, ਦੇਸ਼ ਦੀ ਸੇਵਾ ਕਰਨ ਦੇ। ਠੀਕ ਹੈ, ਠੀਕ। ਤੇ ਫੌਜੀ ਫੌਜੀ ਦੇ ਨਾਲ ਕੋਈ ਸ਼ੇਅਰ ਹੋ ਜੀ ਕੋਈ। ਹਾਂਜੀ, ਦੱਸੋ, ਕੋਈ ਗਾਣਾ ਸੁਣਾ ਦਿਓ ਕੋਈ।
ਗਾਣਾ ਸੁਣਾਓ ਕੋਈ।
ਫੌਜੀ ਸਾਹਿਬ ਗਾਣੇ ਬਹੁਤ ਵਧੀਆ ਸੁਣਾਉਂਦੇ ਆ, ਤੁਹਾਨੂੰ ਆਪਾਂ ਛੋਟਾ ਜਿਹਾ ਇੱਕ ਟੋਟਾ ਸੁਣਦੇ ਆ ਇਹਨਾਂ ਦਾ।
ਹਾਂਜੀ।
ਵੀਡੀਓ ਹੁਣ ਥੋੜਾ ਟਾਈਮ ਕਵਰ
ਹਾਂਜੀ, ਕਰੋ ਹੁਕਮ।
ਉਹ ਸਾਹਬ ਨੂੰ ਸਲੂਟ ਮਾਰ ਕੇ ਉਹ ਛੁੱਟੀ ਲੈ ਕੇ ਮੈਨੂੰ ਮਿਲ ਜਾ ਜ਼ਰੂਰ, ਸਾਹਬ ਨੂੰ ਸਲੂਟ
ਹੋਵੇ, ਚਾਦਰ ਮਹੀਨੇ ਸਾਰੇ ਆਉਂਦਾ ਭਜਨ।
ਵਾਹ,
ਮਾਰ ਕੇ।
ਕੀ ਬਾਤ। ਅੱਗੇ ਅੱਗੇ ਸਲੂਟ ਹੀ ਮਰੀ ਜਾਣੇ।
ਅੱਗੇ ਮੈਂ ਸੀ ਯਾਰ।
ਫੌਜੀ ਦੀ ਤੇ ਆਵਾਜ਼ ਹੀ ਬੜੀ ਪਿਆਰੀ।
ਹਾਂਜੀ ਭਾਈ, ਇਹ ਫੌਜੀ ਸਾਹਿਬ ਕੋਈ ਗਾਣਾ ਸੁਣੀਏ।
ਬਿਲਕੁਲ ਜੀ, ਮੈਂ ਵੇਖਿਆ ਕਿ ਫੌਜੀ ਸਾਹਿਬ ਦੀ ਤੇ ਆਵਾਜ਼ ਹੀ ਬੜੀ ਪਿਆਰੀ ਆ।
ਬਿਲਕੁਲ ਜੀ, ਬਿਲਕੁਲ।
ਫੌਜੀ ਸਾਹਿਬ, ਸੁਣਾਓ ਗਾਣਾ ਕੋਈ ਵਧੀਆ ਜਿਹਾ,
ਆਵਾਜ਼ ਸਿਰਾ ਹੀ ਆ, ਸਿਰਾ ਸਿਰਾ ਹੀ ਆਵਾਜ਼ ਆ। ਫੌਜੀ ਸਾਹਿਬ ਇੱਕ ਵਧੀਆ ਜਿਹਾ ਸੈਡ Song।
ਠੀਕ ਹੈ ਜੀ।
ਹਾਂ, ਸੈਡ Song ਸੁਣਾਉਂਦੇ ਆ।
ਕੋਈ ਵੀ ਸੁਣਾ ਦਿਓ।
ਹੂੰ।
ਸੁੱਕੇ ਪੱਤਿਆਂ ਵਾਂਗੂ ਝੜ ਕੇ ਥੱਲੇ ਡਿੱਗ ਪਿਆ, ਫੁੱਲਾਂ ਵਾਂਗੂ ਫੇਰ ਦੁਬਾਰਾ ਖਿੜਿਆ ਨਹੀਂ ਜਾਣਾ। ਗੱਲ ਏ ਨਹੀਂ ਕਿ ਛੱਡ ਕੇ ਸਾਨੂੰ ਦੂਰ ਚੱਲਿਆ ਏ, ਦੁੱਖ ਏ ਕਿ ਸੱਜਣਾ ਫੇਰ ਦੁਬਾਰਾ ਮਿਲਿਆ ਨਹੀਂ ਜਾਣਾ। ਉਹ ਗੱਲ ਏ ਨਹੀਂ ਕਿ ਛੱਡ ਕੇ ਸਾਨੂੰ ਦੂਰ ਚੱਲਿਆ ਏ, ਦੁੱਖ ਏ ਕਿ ਸੱਜਣਾ ਫੇਰ ਦੁਬਾਰਾ ਮਿਲਿਆ ਨਹੀਂ ਜਾਣਾ।
ਨਹੀਂ ਹੋਣਾ। ਦੂਰ ਪੈ ਜਾਣਾ।
ਵਾਹ ਜੀ ਵਾਹ ਵਾਹ। ਕਿਵੇਂ ਲੱਗਾ ਭਾਜੀ?
ਬਹੁਤ ਹੀ ਵਧੀਆ ਭਾਜੀ, ਆਵਾਜ਼ ਹੀ ਬੜੀ ਪਿਆਰੀ ਮੁੰਡੇ ਦੀ ਤੇ ਮੇਰੇ ਪਹਿਲੀ ਵਾਰ ਸੁਣਿਆ ਅੱਜ ਇਹਨੂੰ।
ਠੀਕ ਠੀਕ ਹੈ, ਸੱਚੀ ਗੱਲ, ਆਵਾਜ਼ ਬਹੁਤ ਪਿਆਰੀ।
Thank you sir.
ਹਾਂ, ਟਰਾਈ ਕਰਿਆ ਕਰ ਯਾਰ, ਤੂੰ ਸਭ ਗਾਇਆ ਕਰ ਗਾਣੇ।
ਬਹੁਤ ਬਹੁਤ ਧੰਨਵਾਦ ਫੌਜੀ ਸਾਹਿਬ,
ਹਾਂਜੀ ਹਾਂਜੀ ਹਾਂਜੀ, ਹੁਣ ਟਰਾਈ ਕਰ।
ਬਹੁਤ ਬਹੁਤ ਧੰਨਵਾਦ। ਤੇ ਹੋਰ ਵੀ ਚਲੋ ਅੱਜ ਤੇ ਨਹੀਂ ਸੁਣਦੇ, ਅੱਜ ਇੰਨਾ ਹੀ ਬਹੁਤ ਆ।
ਲਓ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਅੱਗੇ ਆਉਣ ਵਾਲੇ ਮਤਲਬ ਜਿਹੜੇ ਸਾਡੇ ਵਲੋਗ ਆਉਣਗੇ, ਉਹਨਾਂ ਦੇ ਵਿੱਚ ਤੁਹਾਨੂੰ ਵਧੀਆ ਤੋਂ ਵਧੀਆ Song ਸੁਣਾਵਾਂਗੇ।
ਤੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਗੁੱਡ ਬਾਏ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ ਮੈਂ।